Max 24 Punjab news channel ਦੇਖਦੇ ਦਰਸ਼ਕਾਂ ਨੂੰ ਫਿਰ ਫਿਰ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸਰਕਾਰ ਵੱਲੋਂ ਸਵੱਛਤਾ ਭਾਰਤ ਮੁਹਿੰਮ ਤਹਿਤ ਆਏ ਦਿਨ ਹੀ ਸ਼ਹਿਰਾਂ ਪਿੰਡਾਂ ਵਿੱਚ ਵੱਖਰੇ ਵੱਖਰੇ ਉਪਰਾਲੇ ਕੀਤੇ ਜਾਂਦੇ ਹਨ, ਪਰ ਖੇਮਕਰਨ ਦੇ ਲੋਕਾਂ ਦਾ ਸਵੱਛਤਾ ਵੱਲ ਕੋਈ ਵੀ ਧਿਆਨ ਨਹੀਂ ਹੈ। ਆਪ ਆਗੂ ਕਿਸਾਨ ਵਿੰਗ ਦੇ ਹਲਕਾ ਪ੍ਰਧਾਨ ਕਿੱਕਰ ਸਿੰਘ ਚੱਠੂ ਵੱਲੋਂ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਜ਼ਿਮੀਂਦਾਰ ਵੀਰ ਇਸ ਕਸੂਰ ਰੋਡ ਦੇ ਸੜਕ ਦੇ ਕਿਨਾਰਿਆਂ ਤੇ ਰੂੜੀ ਸੁੱਟਦੇ ਹਨ, ਜਿਸ ਨਾਲ ਮੱਛਰ ਪੈਦਾ ਹੁੰਦਾ ਹੈ, ਜੋ ਕਿ ਕਈ ਬਿਮਾਰੀਆਂ ਨੂੰ ਸੱਦਾ ਦਿੰਦਾ ਹੈ। ਉਹਨਾਂ ਨੇ ਕਿਹਾ ਕਿ ਲੋਕ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ ਕਿ ਬਾਹਰਲੇ ਦੇਸ਼ਾਂ ਵਿੱਚ ਬਹੁਤ ਜ਼ਿਆਦਾ ਸਫਾਈ ਹੈ, ਪਰ ਜੇਕਰ ਅਸੀਂ ਸਫਾਈ ਰੱਖਾਂਗੇ ਤਾਂ ਹੀ ਸਾਡਾ ਆਲਾ ਦੁਆਲਾ ਸਾਫ਼ ਰਹੇਗਾ। ਜਿਸ 'ਚ ਆਪ ਆਗੂ ਨੇ ਜ਼ਿਮੀਂਦਾਰ ਵੀਰਾਂ ਨੂੰ ਅਪੀਲ ਕੀਤੀ ਹੈ ਕਿ ਇਸ ਰੋਡ ਤੇ ਕਿਨਾਰਿਆਂ ਤੇ ਰੂੜੀ ਨਾ ਸੁੱਟੀ ਜਾਵੇ। ਜੇਕਰ ਹੁਣ ਕੋਈ ਰੂੜੀ ਸੁੱਟਦਾ ਨਜ਼ਰ ਆਇਆ ਤਾਂ ਉਸ ਤੇ ਕਾਨੂੰਨੀ ਕਾਰਵਾਈ ਕਰਵਾਈ ਜਾਵੇਗੀ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ, ਦਵਿੰਦਰ ਸਹੋਤਾ ਦੀ ਵਿਸ਼ੇਸ਼ ਰਿਪੋਰਟ।
ਇੱਥੇ ਜੀ ਤਕਰੀਬਨ ਕਰਕੇ 2 ਮਹੀਨੇ ਹੋ ਚੱਲੇ ਆ, ਇਹ ਆ ਜਿਹੜਾ ਮੰਡੀ ਦਾ ਪਾਣੀ ਮਤਲਬ ਸੀਵਰੇਜ ਬੰਦ ਕਰਕੇ ਓਵਰ ਹੋ ਕੇ ਤੇ ਇੱਥੇ ਤਕਰੀਬਨ ਕਰਕੇ 1.5 ਕਿਲੋਮੀਟਰ ਦਾ ਪਾਣੀ, 3-3 ਫੁੱਟ ਜਿਹੜਾ ਪਾਣੀ ਚੜ੍ਹਿਆ ਸੀ, ਉਹ ਸੀਵਰੇਜ ਬੜੇ ਯੱਬ ਨਾਲ ਚਲਾਇਆ ਹੈ। ਤਕਰੀਬਨ ਕਰਕੇ ਇੱਕ ਦਿਨ ਰਾਤ ਵੀ 1 ਵਜੇ ਤੱਕ ਲੱਗੇ ਰਹੇ ਇੱਥੇ, ਘੱਟੋ ਘੱਟ 15 ਦਿਨ ਲੱਗ ਗਏ ਆ ਤੇ ਉਹ ਸੀਵਰੇਜ ਚਲਾ ਕੇ ਹੁਣ ਚੱਲਿਆ ਹੈ ਤੇ ਹੁਣ ਇਹ ਪਾਣੀ ਕੱਢਿਆ ਹੈ। ਤੇ ਨਾਲ ਹੀ ਬੇਨਤੀ ਕਰਦੇ ਹਾਂ ਕਿ ਸੀਵਰੇਜ ਵਾਲੇ ਵੀਰਾਂ ਨੂੰ, ਇਹਨਾਂ ਨੂੰ ਜਿਹੜੀ ਹੈ ਮੰਡੀ ਵਾਲੇ ਆ, ਕਿ ਇੱਥੇ ਕਨੈਕਸ਼ਨ ਤਾਂ ਮੇਰੇ ਖਿਆਲ ਆ ਕਿ ਦੋ ਚਾਰ ਵੀ ਨਹੀਂ ਗੇ ਤੇ ਹਰ ਵਾਰੀ ਇਹ ਸੀਵਰੇਜ ਬੰਦ ਹੁੰਦਾ ਹੈ। ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਭਰਾਵੋ, ਜੇ ਸੀਵਰੇਜ ਚਲਾ ਕੇ ਤੇ ਪਾਣੀ ਜੇ ਕੱਢਦੇ ਆ ਤੇ ਉਹਦੇ ਲਿਫਾਫੇ ਨਾ ਜਾਣ ਦਿਓ, ਗੰਦ ਨਾ ਜਾਣ ਦਿਓ ਤੇ ਉਹ ਚੱਲਦਾ ਰਵੇ। ਇਹ ਪਾਣੀ ਸੜਕ ਤੇ ਰੋੜ੍ਹ ਦਿੰਦੇ ਆ ਜੀ। ਅਗਲੇ ਬੰਨੇ BSF ਹੈ, ਅਗਲੇ ਬੰਨੇ ਬਾਰਡਰ ਹੈ ਜੀ। ਉਹ ਜਦੋਂ ਜਾਂਦੇ ਇੱਥੇ 3-3 ਫੁੱਟ ਪਾਣੀ ਹੁੰਦਾ, ਤੁਸੀਂ ਆਪ ਵੇਖਿਆ, ਮੇਰੇ ਖਿਆਲ ਖਬਰਾਂ ਵੀ ਲੱਗੀਆਂ ਨੇ। ਤੇ ਉਹ ਬੇਨਤੀ ਇਹਨਾਂ ਨੂੰ ਕੀਤੀ ਆ। ਅਗਲੀ ਗੱਲ ਤੁਸੀਂ ਕਰਦੇ ਆ ਤੇ ਮੈਂ ਦੇਣਾ ਜਵਾਬ ਜੀ।
ਤੇ ਅੱਜ ਜਿਹੜਾ ਤੁਸੀਂ ਮਤਲਬ ਕੀ ਸਾਫ਼ ਸਫਾਈ ਕਰਾਈ ਗਈ ਹੈ, ਪਾਣੀ ਨੂੰ ਦਾ ਜਿਹੜੀ ਨਿਕਾਸੀ ਕਰਾਈ ਗਈ?
ਹਾਂਜੀ, ਇਹ ਸਫਾਈ ਕਰਾ ਕੇ ਤੇ ਪਾਣੀ ਅੱਜ ਜਿਹੜਾ ਰਹਿੰਦਾ ਸੀ ਉਹ ਪੈਲੀਆਂ ਨੂੰ ਵਢਾਇਆ ਗਿਆ ਜੀ ਤੇ ਸੜਕ ਸਾਫ਼ ਕੀਤੀ ਗਈ ਆ। ਤੇ ਇੱਕ ਅਗਲੀ ਸੋਤਾ ਸਾਹਿਬ ਬੇਨਤੀ ਆ ਸ਼ਹਿਰ ਨਿਵਾਸੀਆਂ ਨੂੰ ਕਿ ਇੱਥੇ ਤੁਸੀਂ ਇੱਧਰ ਨੂੰ ਮਾੜਾ ਜਿਹਾ ਜੇ ਮਰਵਾ ਸਕਦੇ ਜੋ ਤੇ ਆਹ ਸਭ ਰੂੜੀ ਲਾਈ ਆ ਜੀ। ਆਹ ਰੂੜੀ ਜਿਹੜੇ ਆ ਸਾਡੇ ਜ਼ਿਮੀਂਦਾਰ ਭਰਾ ਜਿਹੜੇ ਆ ਰੇਹੜੀਆਂ ਤੇ ਲੱਦ ਕੇ ਲਿਆਉਂਦੇ ਆ ਤੇ ਉਹ ਰੂੜੀ ਇੱਥੇ ਮਤਲਬ ਖੇਤਾਂ ਤੇ ਲਿਜਾਣ ਦੀ ਬਜਾਏ ਇੱਥੇ ਲਾਹ ਕੇ ਸੜਕ ਤੇ ਚਲੇ ਜਾਂਦੇ ਆ। ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਭਰਾਓ, ਆਪਾਂ ਬੜਾ ਚਾਵਾਂ ਨਾਲ ਨੇ ਕਿ ਸਾਡਾ ਆਸਟ੍ਰੇਲੀਆ ਫਲਾਣਾ ਗਿਆ ਜੀ, ਬੜਾ ਸਾਫ਼ ਆ, ਬੜਾ ਸੁਥਰਾ ਹੈ।
ਤੇ ਭਰਾਓ, ਇਹ ਸਾਫ ਸੁਥਰਾ ਕਿਹਨੇ ਰੱਖਣਾ ਹੈ? ਤੇ ਇੱਕ ਬੇਨਤੀ ਆ ਸਾਰੇ ਮੋਹਤਬਾਰਾਂ ਦੀ, ਇੱਥੇ ਪਾਰਟੀ ਬਾਜੀ ਦੀ ਕੋਈ ਗੱਲ ਨਹੀਂ ਗੀ। ਇੱਕ ਬੇਨਤੀ ਆ ਮੋਹਤਬਾਰਾਂ ਵੱਲੋਂ ਵੀ ਕਿ ਜੇ ਹੁਣ ਇਹ ਜਿਹੜਾ ਰੂੜੀ ਲਾਹੁਣ ਵਾਲੇ ਲੋਕ, ਰੇਹੜੀਆਂ ਵਾਲੇ ਜਾਂ ਕੋਈ ਵੀ ਵੀਰ ਆ, ਇਹ ਨਾ ਹਟੇ ਤੇ ਇਹਨਾਂ ਤੇ ਕਾਨੂੰਨੀ ਕਾਰਵਾਈ ਕਰਾਈ ਜਾਏਗੀ। ਮੁੜ ਕੇ ਨਾ ਆਖਣ ਵੀ ਭਰਾ ਵੋਟਾਂ ਦਾ ਰਾਜ ਹੈ, ਵੀ ਸਾਡੇ ਨਾਲ ਆਹ ਧੱਕਾ ਕੀਤਾ। ਹੁਣ ਹੱਥ ਜੋੜ ਕੇ ਬੇਨਤੀ ਆ ਕਿ ਇਹ ਇੱਥੇ ਰੂੜੀ ਨਾ ਲਾਈ ਜਾਵੇ। ਜਿਹੜਾ ਰੂੜੀ ਲੱਦ ਕੇ ਲਿਆਉਂਦਾ, ਆਪਦੇ ਖੇਤ ਲਿਜਾਵੇ। ਭਰਾਵੋ, ਇਸ ਤਰ੍ਹਾਂ ਜੇ ਵੇਖਣਾ ਹੈ ਤੇ ਆਪਦੇ ਘਰ ਦੇ ਬੂਹੇ ਅਗਾੜੀ ਲਾਹ ਕੇ ਵੇਖੋ ਹਾਂ, ਜਿਹੜਾ ਰੂੜੀ ਲੈ ਕੇ ਇੱਥੇ ਲਾਹੁੰਦਾ ਹੈ। ਇੱਕ ਮੈਂ ਪੈਲੀਆਂ ਵਾਲਿਆਂ ਨੂੰ ਵੀ ਬੇਨਤੀ ਕਰਾਂਗਾ ਕਿ ਜਿਨ੍ਹਾਂ ਜਿਨ੍ਹਾਂ ਦਾ ਮੱਥਾ ਹੈ, ਉਹ ਸਖਤੀ ਨਾਲ ਇਹਨਾਂ ਨੂੰ ਦੱਸ ਕੇ ਤੇ ਸਾਨੂੰ ਵੀ ਦੱਸਣ ਦੀ ਕਿਰਪਾਲਤਾ ਕਰਨ। ਤੁਸੀਂ ਆਏ ਜੋ ਜਿਹੜੇ ਮੀਡੀਆ ਵਾਲੇ ਆ, ਧੰਨਵਾਦ ਆ ਤੁਹਾਡਾ ਬਹੁਤ ਬਹੁਤ। ਪਰ ਜਿਹੜਾ ਇਹ ਇੰਨੇ ਚਿਰ ਦੀ ਸੜਕ ਬੰਦ ਸੀ, ਉਹ ਸੜਕ ਚਾਲੂ ਹੋ ਗਈ ਆ। ਹੁਣ ਵੀ ਫੇਰ ਦੁਬਾਰਾ ਬੇਨਤੀ ਆ, ਸ਼ਹਿਰ ਨਿਵਾਸੀਆਂ ਨੂੰ ਵੀ ਬੇਨਤੀ ਆ ਕਿ ਆਪਾਂ ਸੀਵਰੇਜ ਗਲਤ ਆ ਜੀ, ਫਲਾਣਾ ਗਲਤ ਆ, ਸਭ ਤੋਂ ਪਹਿਲਾਂ ਅਸੀਂ ਆਪਦੇ ਜਿਹੜੀ ਗਲਤੀ ਆ ਉਹ ਕਰੀਏ। ਅਸੀਂ ਸੀਵਰੇਜ ਦੇ ਵਿੱਚ ਗੋਹਾ ਰੋੜ੍ਹਦੇ ਹਾਂ, ਅਸੀਂ ਸੀਵਰੇਜ ਦੇ ਵਿੱਚ ਲਿਫਾਫੇ ਰੋੜ੍ਹਦੇ ਹਾਂ, ਤਾਂ ਸੀਵਰੇਜ ਬੰਦ ਹੁੰਦਾ। ਤੇ ਬੇਨਤੀ ਹੱਥ ਜੋੜ ਕੇ ਕਿ ਇਹ ਚੀਜ਼ਾਂ ਵੱਲ ਧਿਆਨ ਦਈਏ। ਰੂੜੀ ਵਾਲਿਆਂ ਨੂੰ ਫੇਰ ਵਾਰਨਿੰਗ ਦਿੰਦੇ ਹਾਂ ਕਿ ਭਰਾਓ, ਇੱਥੇ ਜੇ ਜੀਟੀ ਰੋਡ ਤੇ ਸਾਨੂੰ ਬੀਐਸਐਫ ਵੱਲੋਂ ਵੀ ਆ ਗਿਆ ਜੋ, ਸਾਨੂੰ ਇਹਨਾਂ ਪੁਲਿਸ ਵੱਲੋਂ ਵੀ ਆ ਗਿਆ ਕਿ ਤੁਸੀਂ, ਤੇ ਸਾਨੂੰ ਇੱਕ ਤਰ੍ਹਾਂ ਹੀ ਹੱਥ ਜੋੜ ਕੇ ਬੇਨਤੀ ਕਰਦੇ ਕਿ ਇੱਥੇ ਰੂੜੀ ਨਾ ਲਾਈ ਜਾਵੇ। ਜਿਹਨੇ ਰੂੜੀ ਲਾਈ, ਉਹ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਣੀ ਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।